ਇਹ ਜਿਹੜੀ ਗਲੀ ਜਿੱਥੇ ਆਪਾਂ ਰੋਡ ਤੇ ਖੜੇ ਹੋਏ ਆ ਨਾ, ਵੀ ਇਹ ਗਲੀ ਬਣਨੀ ਚਾਹੀਦੀ ਹੈ, ਗਲੀ ਦੀ ਗ੍ਰਾਂਟ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਬੱਚੇ ਲੰਘਦੇ ਆ, ਬੱਚੇ ਸਕੂਲਾਂ 'ਚ ਜਾਂਦੇ ਆ, ਉਧਰੋਂ ਸਕੂਲਾਂ ਦਾ ਟਾਈਮ ਹੁੰਦਾ ਹੈ, ਉਧਰੋਂ ਬੱਚਿਆਂ ਕੋਲੋਂ ਜਾਇਆ ਨਹੀਂ ਜਾਂਦਾ ਸਕੂਲੇ। ਬਸ ਹਸਪੀਟਲ ਵੱਡਾ ਹੋਣਾ ਚਾਹੀਦਾ।
ਠੀਕ ਹੈ ਜੀ।
ਜਿਵੇਂ ਹੁਣ ਲੋਕੀ ਉੱਥੇ ਜਾਂਦੇ ਹੀ ਏ, ਜਾਂਦੇ ਆ, ਉੱਥੇ ਬਹਿਣ ਨੂੰ ਜਗ੍ਹਾ ਨਹੀਂ ਹੈਗੀ ਅੰਦਰ। ਤੇ ਜੇ ਜਿਵੇਂ ਹੁਣ ਵੱਧ ਚੜ੍ਹ ਕੇ ਆ ਰਹੇ ਆ, ਜਿਵੇਂ ਵੀ ਲੋਕਾਂ ਨੂੰ ਆਰਾਮ ਆ ਰਿਹਾ ਹੈ, ਤੇ ਜੇ ਉੱਥੇ ਕੋਈ ਬਹਿਣ ਨੂੰ ਨਾ ਕੋਈ ਬੈਂਚ ਹੈਗਾ ਹੈ ਤੇ ਨਾ ਕੋਈ ਬਰਾਂਡਾ ਹੀ ਵੱਡਾ ਹੈਗਾ ਹੈ, ਤੇ ਇਹ ਦਿੱਕਤਾਂ ਆਉਂਦੀਆਂ ਪਈਆਂ।
ਸਾਨੂੰ ਸਭ ਤੋਂ ਵੱਡੀ ਸਮੱਸਿਆ ਹੈ ਪਾਣੀ ਦੀ। ਸੀਵਰੇਜ ਪਲਾਂਟ ਲੱਗਣਾ ਚਾਹੀਦਾ ਇੱਥੇ। ਪਾਣੀ ਦੀ ਬਹੁਤ ਵੱਡੀ ਦਿੱਕਤ ਆ, ਗਲੀਆਂ ਦੇ ਵਿੱਚ ਪਾਣੀ ਖੜਾ ਰਹਿੰਦਾ ਹੈ, ਬਿਮਾਰੀਆਂ ਦਾ ਕਾਰਨ ਬਣਦਾ ਬਹੁਤ ਵੱਡਾ। ਦੂਸਰੀ ਸਮੱਸਿਆ ਹੈ ਸਾਨੂੰ ਬੱਸ ਸਟੈਂਡ ਦੀ। ਇੱਕ ਇੱਥੇ ਬੱਸ ਸਟੈਂਡ ਬਣਨਾ ਚਾਹੀਦਾ ਤੇ ਬਹੁਤ ਸੜਕ ਦੇ ਉੱਤੇ ਬੱਸਾਂ ਖਲੋਂਦੀਆਂ ਨੇ, ਬਹੁਤ ਦਿੱਕਤ ਆਉਂਦੀ ਆ। ਲੰਘਣ ਲੱਗਿਆ ਟ੍ਰੈਫਿਕ ਜਾਮ ਹੋ ਜਾਂਦਾ ਇਹਨਾਂ ਦੇ ਕਾਰਨ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਲਾਂ ਵਾਲਾ ਅੱਜ ਅਸੀਂ ਮੌਜੂਦ ਹੈਗੇ ਆ, ਬੜਾ ਵੱਡਾ ਕਸਬਾ ਇਹਨੂੰ ਕਹਿ ਸਕਦੇ ਆ ਜ਼ਿਲ੍ਹਾ ਫਿਰੋਜ਼ਪੁਰ ਦਾ। ਨਗਰ ਪੰਚਾਇਤ ਚੋਣਾਂ ਇੱਕ ਵਾਰ ਫੇਰ ਉਹਨਾਂ ਦਾ ਬਿਗਲ ਵੱਜ ਚੁੱਕਾ ਹੈ। 21 ਦਸੰਬਰ ਨੂੰ ਜਿਹੜਾ ਵੋਟਾਂ ਪੈਣੀਆਂ ਹੈਗੀਆਂ, ਉਸੇ ਦਿਨ ਸ਼ਾਮ ਨੂੰ ਰਿਜ਼ਲਟ ਆ ਜਾਣਾ ਹੈਗਾ। ਸੋ ਵੱਡਾ ਸਵਾਲ ਹੈਗਾ, ਲਗਾਤਾਰ ਇਲੈਕਸ਼ਨ ਹੋ ਰਹੇ ਆ, ਵੋਟਾਂ ਪੈ ਰਹੀਆਂ ਹੈਗੀਆਂ, ਸਰਕਾਰ ਦਾ ਜਿਹੜਾ ਤਾਣਾ ਬਾਣਾ ਹੈਗਾ, ਸਾਰਾ ਜਿਹੜਾ ਪ੍ਰਬੰਧਕੀ ਪ੍ਰਬੰਧ ਹੈਗਾ ਜਿਹੜਾ ਉਹ ਵੋਟਾਂ ਦੇ ਵਿੱਚ ਉਲਝਿਆ ਹੋਇਆ, ਚੋਣਾਂ ਦੇ ਵਿੱਚ ਉਲਝਿਆ ਹੋਇਆ। ਸੋ 21 ਦਸੰਬਰ ਨੂੰ ਵੋਟਾਂ ਪੈਣੀਆਂ, ਨਾਲ ਹੀ ਇਸੇ ਦਿਨ ਰਿਜ਼ਲਟ ਆ ਜਾਣਾ ਹੈਗਾ। ਨਗਰ ਪੰਚਾਇਤ ਚੋਣਾਂ ਨੂੰ ਲੈ ਕੇ ਅਸੀਂ ਅੱਜ ਗੱਲਬਾਤ ਕਰ ਰਹੇ ਹੈਗੇ ਆ। ਮੱਲਾਂ ਵਾਲਾ ਬੱਸ ਸਟੈਂਡ ਦੇ ਅਸੀਂ ਫਿਰੋਜ਼ਪੁਰ ਰੋਡ ਤੇ ਮੌਜੂਦ ਹੈਗੇ ਆ। ਕਿਹੜੀਆਂ ਕਿਹੜੀਆਂ ਵੱਡੀਆਂ ਸਮੱਸਿਆਵਾਂ ਹੈਗੀਆਂ? ਅਕਸਰ ਸਮੱਸਿਆਵਾਂ ਤਾਂ ਹੈਗੀਆਂ, ਰਾਜਨੀਤੀ ਵਿੱਚ ਵੱਡੀਆਂ ਵੱਡੀਆਂ ਸਮੱਸਿਆਵਾਂ ਉਪਜਦੀਆਂ ਹੈਗੀਆਂ, ਲੇਕਿਨ ਉਹਨਾਂ ਦੇ ਜਿਹੜਾ ਜਵਾਬ ਹੈਗੇ ਲੋਕਾਂ ਦੇ ਸਵਾਲ ਤੇ ਲੋਕਾਂ ਦੇ ਜਵਾਬ, ਲੇਕਿਨ ਸਮੱਸਿਆਵਾਂ ਦਾ ਹੱਲ ਕੋਈ ਵੀ ਸਰਕਾਰ ਹੈਗੀ ਉਹਨਾਂ ਤੋਂ ਨਹੀਂ ਨਿਕਲਦਾ ਹੈਗਾ। ਉਹਦੇ ਵਿੱਚ ਬਹੁਤ ਸਾਰੇ ਕਾਰਨ ਹੋ ਸਕਦੇ ਆ, ਸਰਕਾਰ ਕੋਲੇ ਕੋਈ ਉਹ ਚੀਜ਼ ਦੀ ਘਾਟ ਹੋ ਸਕਦੀ ਹੈ, ਪਰ ਲੋਕਾਂ ਦੀਆਂ ਸਮੱਸਿਆਵਾਂ ਲਗਾਤਾਰ ਜਿਉਂ ਦੀਆਂ ਤਿਉਂ ਬਣੀਆਂ ਹੈਗੀਆਂ। ਔਰ ਆਮ ਆਦਮੀ ਪਾਰਟੀ ਬੇਸ਼ੱਕ ਦੀ ਵਾਅਦੇ ਕਰਦੀ ਹੈਗੀ, 3 ਸਾਲ ਤੋਂ ਉੱਪਰ ਜਿਹੜੀ ਸਰਕਾਰ ਹੋ ਗਈ ਹੈ, ਵਾਅਦੇ ਕਰਦੀ ਹੈਗੀ ਅਸੀਂ ਲੋਕਾਂ ਦੇ ਕੰਮ ਕਰਾਂਗੇ। ਸੋ ਕਸਬਾ ਮੱਲਾਂ ਵਾਲੇ ਦੇ ਅਸੀਂ ਅੱਜ ਕਵਰੇਜ ਕਰਨ ਪਹੁੰਚੇ ਹਾਂ ਕਿ ਸਮੱਸਿਆਵਾਂ ਕੀ ਹੈਗੀਆਂ। ਕਰੀਬ ਕਰੀਬ 30,000 ਦੇ ਨੇੜੇ ਤੇੜੇ ਇਸ ਆਬਾਦੀ ਹੈਗੀ ਇਸ ਕਸਬੇ ਦੀ। ਸੋ ਇਹਦੀਆਂ ਕੀ ਸਮੱਸਿਆ ਹੈਗੀਆਂ, ਆਪਾਂ ਗੱਲਬਾਤ ਕਰ ਲੈਣੇ ਹੈਗੇ ਆ। ਮੇਰੇ ਨਾਲ ਬਾਈ ਜੀ ਹੈਗੇ ਆ ਗੁਰਸੇਵਕ ਲਾਡਾ, ਅਕਸਰ ਜਿਹੜੇ ਆਪਣੀ ਸਮਾਜ ਭਲਾਈ ਕੰਮਾਂ ਦੇ ਵਿੱਚ ਲੈ ਕੇ ਜਿਹੜਾ ਨੌਜਵਾਨ ਜਾਣੇ ਜਾਂਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਗਰ ਪੰਚਾਇਤ ਚੋਣਾਂ ਜਿਹੜੀਆਂ ਹੋ ਰਹੀਆਂ ਆਪਣੀਆਂ 21 ਦਸੰਬਰ ਨੂੰ, ਉਹਦੇ ਰਿਜ਼ਲਟ ਆਉਣੇ 21 ਦਸੰਬਰ ਨੂੰ, ਵੋਟਾਂ ਪੈ ਰਹੀਆਂ, ਚੋਣਾਂ ਹੋ ਰਹੀਆਂ।
ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਸਮੱਸਿਆਵਾਂ ਕੀ ਹੈਗੀਆਂ?
ਸਾਨੂੰ ਸਭ ਤੋਂ ਵੱਡੀ ਸਮੱਸਿਆ ਹੈ ਪਾਣੀ ਦੀ। ਸੀਵਰੇਜ ਪਲਾਂਟ ਲੱਗਣਾ ਚਾਹੀਦਾ ਇੱਥੇ। ਪਾਣੀ ਦੀ ਬਹੁਤ ਵੱਡੀ ਦਿੱਕਤ ਆ, ਗਲੀਆਂ ਦੇ ਵਿੱਚ ਪਾਣੀ ਖੜਾ ਰਹਿੰਦਾ ਹੈ, ਬਿਮਾਰੀਆਂ ਦਾ ਕਾਰਨ ਬਣਦਾ ਬਹੁਤ ਵੱਡਾ। ਦੂਸਰੀ ਸਮੱਸਿਆ ਹੈ ਸਾਨੂੰ ਬੱਸ ਸਟੈਂਡ ਦੀ। ਇੱਕ ਇੱਥੇ ਬੱਸ ਸਟੈਂਡ ਬਣਨਾ ਚਾਹੀਦਾ ਤੇ ਬਹੁਤ ਸੜਕ ਦੇ ਉੱਤੇ ਬੱਸਾਂ ਖਲੋਂਦੀਆਂ ਨੇ, ਬਹੁਤ ਦਿੱਕਤ ਆਉਂਦੀ ਆ ਲੰਘਣ ਲੱਗਿਆ, ਟ੍ਰੈਫਿਕ ਜਾਮ ਹੋ ਜਾਂਦਾ ਇਹਨਾਂ ਦੇ ਕਾਰਨ। ਤੀਸਰੀ ਸਮੱਸਿਆ ਸਾਡੀ ਇਹ ਆ ਕਿ ਸਾਨੂੰ ਕੁੜੀਆਂ ਵਾਲਾ ਕਾਲਜ ਇਸ ਮੱਲਾਂ ਵਾਲੇ ਨੂੰ ਮਿਲਣਾ ਚਾਹੀਦਾ, ਕਿਉਂਕਿ ਬੱਚੀਆਂ ਫਿਰੋਜ਼ਪੁਰ ਜਾ ਕੇ ਪੜ੍ਹਨ ਜਾਂਦੀਆਂ ਨੇ, ਬਹੁਤ ਵੱਡੀ ਸਮੱਸਿਆ ਆਉਂਦੀ ਹੈ ਵੀ। ਚੌਥੀ ਸਮੱਸਿਆ ਸਾਡੀ ਇਹ ਆ ਕਿ ਬੱਚਿਆਂ ਵਾਸਤੇ ਕੋਈ ਸਟੇਡੀਅਮ ਨਹੀਂ ਹੈਗਾ ਖੇਡਣ ਵਾਸਤੇ, ਉਹ ਫਿਰੋਜ਼ਪੁਰ ਜਾ ਕੇ ਖੇਡਦੇ ਨੇ ਭਗਤ ਸਿੰਘ ਸਟੇਡੀਅਮ ਦੇ ਵਿੱਚ। ਬਹੁਤ ਵੱਡੀ ਸਮੱਸਿਆ। ਅਸੀਂ ਇਹ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੀਆਂ ਸਾਡੀਆਂ ਇਹ ਸਮੱਸਿਆ ਨੇ, ਇਹ ਹੱਲ ਕੀਤੀਆਂ ਜਾਣ ਮੇਨ।
ਹਸਪੀਟਲ ਵੀ ਸਮੱਸਿਆ ਬਹੁਤ ਵੱਡੀ।
ਹਾਂਜੀ, ਹਸਪੀਟਲ ਦੀ ਬਹੁਤ ਸਮੱਸਿਆ ਹੈ ਕਿ ਇੱਥੇ ਜੇ ਡਿਲੀਵਰੀ ਕੋਈ ਕੇਸ ਆ ਜਾਵੇ ਤੇ ਐਮਰਜੈਂਸੀ ਆ ਜਾਵੇ ਤੇ ਇੱਥੇ ਸਾਡੇ ਕੋਲ ਕੋਈ ਸੁਵਿਧਾ ਹੀ ਨਹੀਂ ਹੈਗੀ, ਸਾਨੂੰ ਫਿਰੋਜ਼ਪੁਰ ਨੂੰ ਭੇਜਣਾ ਪੈਂਦਾ ਹੈ। ਓਨੇ ਚਿਰ ਨੂੰ ਕਈ ਵਾਰੀ ਕੇਸ ਖਰਾਬ ਹੋ ਜਾਂਦਾ ਹੈ। ਇਹ ਬਹੁਤ ਵੱਡੀਆਂ ਸਮੱਸਿਆ ਹੈ। ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹ ਸਮੱਸਿਆ ਦਾ ਹੱਲ ਕੀਤਾ ਜਾਵੇ।
ਠੀਕ ਹੈ, ਠੀਕ ਹੈ ਜੀ। ਤੁਹਾਡੇ ਕਹਿਣ ਦਾ ਇਹ ਕਿ ਜਿੱਥੇ ਇਹ ਵੱਡੀ ਆਬਾਦੀ ਹੈਗੀ, ਵੱਡੀ ਆਬਾਦੀ ਵਾਲਾ ਇਲਾਕਾ ਜਿਹੜਾ ਹੈਗਾ ਹੈ, ਆਪਾਂ ਮੱਲਾਂ ਵਾਲਾ ਮੰਨ ਸਕਦੇ ਹਾਂ, ਲੇਕਿਨ ਕੋਈ ਵੀ ਸਰਕਾਰ ਉਹਨੇ ਧਿਆਨ ਨਹੀਂ ਦਿੱਤਾ ਹੈਗਾ। ਜਿਹੜੀਆਂ ਮੂਲ ਰੂਪ 'ਚ ਸਮੱਸਿਆਵਾਂ ਹੈਗੀਆਂ ਜਾਂ ਮੂਲ ਰੂਪ 'ਚ ਜਿਹੜੀਆਂ ਉਹ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ, ਨਹੀਂ ਹੋਇਆ।
ਹਾਂਜੀ, ਹਾਂਜੀ। ਅਸੀਂ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਵੈਸੇ ਅੱਗੇ ਵੀ ਕਹਿੰਦੇ ਆਏ ਹਾਂ ਕਿ ਆਹ ਮੇਨ ਪਰੇਸ਼ਾਨੀਆਂ ਨੇ, ਇਹਨਾਂ ਦਾ ਹੱਲ ਕੀਤਾ ਜਾਵੇ, ਪਰ ਅਜੇ ਤੱਕ ਕੋਈ ਕੀਤਾ ਨਹੀਂ ਗਿਆ। ਅਸੀਂ ਇਸ ਸਰਕਾਰ ਤੋਂ ਆਸ ਰੱਖਦੇ ਹਾਂ ਤੇ ਬੇਨਤੀ ਕਰਦੇ ਹਾਂ ਕਿ ਇਸ ਸਰਕਾਰ ਨੂੰ ਕਿ ਇਹ ਜਿਹੜੀਆਂ ਚਾਰ ਸਮੱਸਿਆ ਨੇ ਸਾਡੀਆਂ, ਇਹਨਾਂ ਨੂੰ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ ਸਾਡੇ ਨਾਲ ਇੱਥੇ ਉਮੀਦਵਾਰ ਐਮਸੀ ਜਿਹੜੇ ਹੈਗੇ ਆ, ਉਹ ਅੱਜ ਘਰੋਂ ਘਰ ਪ੍ਰਚਾਰ ਕਰ ਰਹੇ ਹੈਗੇ ਆ। ਮੱਲਾਂ ਵਾਲਾ ਨਗਰ ਜਿਹੜਾ, ਮੱਲਾਂ ਵਾਲਾ ਖਾਸ ਤੋਂ ਨਗਰ ਪੰਚਾਇਤ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ ਹੈਗੀਆਂ। ਸੋ ਆਪਾਂ ਗੱਲਬਾਤ ਕਰਦੇ ਹੈਗੇ ਆ। ਸਮੂਹ ਜਿਹੜਾ ਆਮ ਆਦਮੀ ਪਾਰਟੀ ਵਰਕਰ, ਮੇਰੇ ਨਾਲ ਜੋਗਿੰਦਰ ਪ੍ਰਧਾਨ ਜੀ ਹੈਗੇ ਆ, ਮਾਤਾ ਜੀ ਹੈਗੇ, ਕੈਂਡੀਡੇਟ ਜਿਹੜੇ ਹੈਗੇ ਆ ਮੌਜੂਦ। ਸੋ ਹੋਰ ਵੀ ਨਾਲ ਜਿਹੜੇ ਹਮਾਇਤ ਕਰਨ ਵਾਲੇ ਜਿਹੜੇ ਵੀਰ ਭੈਣ ਭਰਾ ਹੈਗੇ ਆ, ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਆਪਾਂ ਜੋਗਿੰਦਰ ਪ੍ਰਧਾਨ ਜੀ ਜਿਹੜੇ ਹੈਗੇ ਆ ਮੱਲਾਂ ਵਾਲੇ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਂ ਜੋਗਿੰਦਰ ਸਿੰਘ ਆ ਜੀ।
ਹਾਂਜੀ, ਹਾਂਜੀ।
ਜ਼ਿਲ੍ਹਾ ਐਸਸੀ ਵਿੰਗ ਮੀਤ ਪ੍ਰਧਾਨ।
ਠੀਕ ਹੈ ਜੀ।
ਮੱਲਾਂ ਵਾਲੇ ਤੋਂ।
ਠੀਕ ਹੈ ਜੀ।
ਜਿਹੜੀਆਂ ਕਿ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ Sadi Dharti Sade Lok, ਇੱਥੇ ਤੁਸੀਂ ਟਾਈਮ 'ਚ ਟਾਈਮ ਕੱਢ ਕੇ ਆਏ ਹੋ, ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ, ਜਿਹੜਾ ਕਿ ਸਾਡੀ ਤੁਸੀਂ ਆਵਾਜ਼ ਜਿਹੜੀ ਉੱਤੋਂ ਤੱਕ ਪਹੁੰਚਾ ਰਹੇ ਜੇ, ਅਸੀਂ ਬੜਾ ਬੜਾ ਤੁਹਾਡੇ ਧੰਨਵਾਦੀ ਹਾਂ। ਸਾਥੀਓ, ਮੈਂ ਜੋਗਿੰਦਰ ਸਿੰਘ, ਜ਼ਿਲ੍ਹਾ ਐਸਸੀ ਵਿੰਗ, ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਜਿਹੜਾ ਕਿ ਸਾਡੀ ਪਹਿਲੇ ਦਿਨ, ਕੱਲ੍ਹ ਸਾਡਾ ਟਾਈਮ ਸੀ ਜਿਹੜੀਆਂ ਫਾਈਲਾਂ ਚੱਕਣ ਦਾ ਜਾਂ ਸਾਡੀ ਲਿਸਟ ਲੱਗੀ, ਉਸ ਤੋਂ ਬਾਅਦ ਦੇ ਵਿੱਚ ਅੱਜ ਸਵੇਰੇ ਮੀਟਿੰਗ ਕਰਕੇ ਅੱਜ ਜਿਹੜਾ ਅਸੀਂ 5 ਨੰਬਰ ਵਾਰਡ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਸਾਡੇ ਨਾਲ ਸਾਥੀ ਮਖੂ ਤੋਂ ਔਰ ਜੀਰੇ ਤੋਂ ਔਰ ਸਾਡੇ MLA Naresh Kataria ਜੀ ਔਰ ਸ਼ੰਕਰ ਕਟਾਰੀਆ ਜੀ, ਇਹਨਾਂ ਨੇ ਪਾਰਟੀ ਹਾਈ ਕਮਾਂਡ ਵੱਲੋਂ ਸਾਡੀ ਇਹ ਡਿਊਟੀ ਲਾਈ ਗਈ ਹੈ ਵੀ ਤੁਸੀਂ ਘਰ ਘਰ ਜਾ ਕੇ ਤੁਸੀਂ ਇਹ ਪ੍ਰਚਾਰ ਕਰਨਾ ਤੇ ਵੋਟਾਂ ਮੰਗਣੀਆਂ ਤੇ ਲੋਕਾਂ ਨੂੰ ਵਿਸ਼ਵਾਸ ਬਣਾਉਣਾ ਕਿ ਸਾਡੇ ਜਿਹੜਾ ਇੱਥੇ ਮਾਰਕੀਟ ਕਮੇਟੀ ਦੀ ਸੀਟ ਖਾਲੀ ਰਹੀ 3 ਸਾਲ, ਅਸੀਂ ਮੰਨਦੇ ਹਾਂ ਕਿ ਸਾਡੇ ਕੋਲੋਂ ਉਹ ਘਾਟਾ ਜਿਹੜਾ ਪੂਰਾ ਨਹੀਂ ਹੋਣਾ, ਕਿਉਂਕਿ ਜਿਹੜਾ ਕਿ ਜਿੰਨਾ ਚਿਰ ਪ੍ਰਧਾਨ ਨਹੀਂ ਬਣਦਾ, ਓਨਾ ਚਿਰ ਸਾਡੇ ਮਹੱਲੇ, ਸਾਡੇ ਇਲਾਕਾ ਜਿਹੜਾ ਸੁੰਨਾ ਰਿਹਾ, ਉਹ ਸਾਨੂੰ ਘਾਟ ਪਈ ਹੈ। ਅਸੀਂ ਹੁਣ ਆਹ ਜਿਹੜਾ 2 ਸਾਲ, 2.5 ਸਾਲ ਸਾਡੀ ਸਰਕਾਰ ਰਹਿੰਦੀ ਹੈ, ਅਸੀਂ ਵੱਧ ਚੜ੍ਹ ਕੇ ਬੜੇ ਜ਼ੋਰ ਸ਼ੋਰ ਨਾਲ ਅਸੀਂ ਉਹ ਜਿਹੜੀ ਘਾਟ ਪੂਰੀ ਕਰਨੀ ਹੈ, ਕਿਉਂ 3 ਸਾਲਾਂ ਜਿਹੜੀ ਸਾਨੂੰ ਘਾਟ ਪਈ ਆ, ਅਸੀਂ 2 ਸਾਲਾਂ 'ਚ ਪੂਰੀ ਕਰਕੇ ਆਉਣ ਵਾਲੀਆਂ ਵੋਟਾਂ ਜਿਹੜੀਆਂ ਅਸੀਂ ਫਿਰ ਲੈਣੀਆਂ ਤੇ ਅਸੀਂ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆਪਣਾ ਪ੍ਰਧਾਨ ਜੀ, ਜਿਸ ਤਰ੍ਹਾਂ ਤੁਸੀਂ ਗੱਲ ਦੱਸਿਆ ਵੀ ਆਪਣੇ ਕੋਲੇ ਸਮਾਂ 2-2.5 ਸਾਲ ਦਾ ਰਹਿ ਗਿਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ, ਉਸ ਦੇ ਵਿੱਚ ਵੱਡਾ ਸਵਾਲ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਜ ਕਿਹੜੇ ਕਿਹੜੇ ਹੈਗੇ ਆ ਕਰਨ ਵਾਲੇ ਆ ਜਾਂ ਕਰੋਗੇ ਕੀ ਕੀ ਪਾਰਟੀ ਵੱਲੋਂ ਜੀ?
ਇਹ ਇਸ ਤਰ੍ਹਾਂ ਹੈ ਵੀ ਜਿਹੜਾ ਕਿ ਕਾਰਜ ਮਹੱਲੇ ਆ, ਮਹੱਲੇ ਦੇ ਵਿੱਚ ਗਲੀਆਂ, ਨਾਲੀਆਂ, ਜਿਸ ਤਰ੍ਹਾਂ ਕਿ ਆਹ ਹੁਣ ਸੁੰਨ ਵਾਲਾ ਰੋਡ ਤੇ ਖੜ੍ਹੇ ਆ, ਇਹਦੇ ਵਿੱਚ ਸਾਡਾ ਟੈਂਡਰ ਪਾਸ ਹੋਇਆ ਆ, ਇਹ ਵੀ ਬਾਅਦ ਦੇ ਵਿੱਚ ਸ਼ੁਰੂ ਕਰਾਂਗੇ। ਔਰ ਜਿਹੜੀਆਂ ਗਲੀਆਂ ਨਾਲੀਆਂ ਜਿੱਥੇ ਸਾਡੇ ਪਾਣੀ ਰੁਕੇ ਹੋਏ ਨੇ, ਉਹ ਅਸੀਂ ਲੱਗਾ ਜ਼ੋਰ ਸ਼ੋਰ ਨਾਲ ਕੰਮ ਕਰਾਂਗੇ। ਔਰ ਜਿਹੜਾ ਕਿ ਅਸੀਂ ਪਾਰਟੀ ਤੋਂ ਫਿਰ ਮੰਗ ਕਰਾਂਗੇ ਕਿ ਸਾਨੂੰ ਵੱਧ ਤੋਂ ਵੱਧ ਗ੍ਰਾਂਟ ਦੇ ਕੇ ਸਾਡਾ ਇਹ ਜਿਹੜੀ ਪਿਛਲੀ ਘਾਟ ਪੂਰੀ ਕੀਤੀ ਜਾਵੇ। ਹਾਂਜੀ।
ਅੱਗੇ ਤੋਂ ਵੋਟਾਂ ਲਵਾਂਗੇ।
ਮੇਰੇ ਨਾਲ ਇੱਥੋਂ ਜਿਹੜੇ MC ਹੈਗੇ ਆ, ਮਾਤਾ ਜੀ ਹੈਗੇ ਆ, ਆਪਾਂ ਨਾਮ ਹੀ ਪੁੱਛ ਲੈਂਦੇ, ਕਿਹੜਾ ਵਾਰਡ ਹੈਗਾ। ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਸੁੰਦਰੀ, ਸੁੰਦਰੀ।
ਅੱਛਾ, ਵਾਰਡ ਨੰਬਰ 5 ਜੀ?
ਵਾਰਡ ਨੰਬਰ 5 ਹੈ ਬੇਟਾ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ ਅੱਜ?
ਆਪਾਂ ਕਹਿਣਾ ਚਾਹੁੰਦੇ ਆ ਵੀ ਸਾਨੂੰ ਇਹ ਜਿਹੜੀ ਗਲੀ ਜਿੱਥੇ ਆਪਾਂ ਰੋਡ ਤੇ ਖੜੇ ਹੋਏ ਆ ਨਾ, ਵੀ ਇਹ ਗਲੀ ਬਣਨੀ ਚਾਹੀਦੀ ਹੈ, ਗਲੀ ਦੀ ਗ੍ਰਾਂਟ ਮਿਲਣੀ ਚਾਹੀਦੀ ਹੈ।
ਠੀਕ ਹੈ ਜੀ।
ਬੱਚੇ ਲੰਘਦੇ ਆ, ਬੱਚੇ ਸਕੂਲਾਂ 'ਚ ਜਾਂਦੇ ਆ, ਉਧਰੋਂ ਸਕੂਲਾਂ ਦਾ ਟਾਈਮ ਹੁੰਦਾ ਹੈ, ਉਧਰੋਂ ਬੱਚਿਆਂ ਕੋਲੋਂ ਜਾਇਆ ਨਹੀਂ ਜਾਂਦਾ ਸਕੂਲੇ।
ਠੀਕ ਹੈ ਜੀ।
ਹਾਂਜੀ।
ਇਹ ਸਮੁੱਚੀਆਂ ਸਮੱਸਿਆਵਾਂ ਮੱਲਾਂ ਵਾਲੇ ਦੇ ਤੁਸੀਂ ਕੀ ਸਮਝਦੇ ਹੋ, ਕੀ ਹੋਣਾ ਚਾਹੀਦਾ ਪਾਰਟੀ ਵੱਲੋਂ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਪਾਰਟੀ ਵੱਲੋਂ ਸੋਹਣਾ ਕੰਮ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਜਿਵੇਂ ਆਪਾਂ ਆਮ ਆਪਦੇ ਘਰਾਂ ਨੂੰ ਸ਼ਿੰਗਾਰਦੇ ਹਾਂ, ਇਸੇ ਤਰ੍ਹਾਂ ਆਪਾਂ ਸੰਗਤ ਨੂੰ ਵੀ ਸ਼ਿੰਗਾਰਨਾ ਚਾਹੀਦਾ ਆਪਾਂ ਨੂੰ। ਇਹ ਘਰ ਪਰਿਵਾਰ ਹੀ ਆਪਾਂ ਜਿਹੜੀਆਂ ਆਪਣੀਆਂ ਗਲੀਆਂ ਆਪਾਂ ਬਣਾਵਾਂਗੇ।
ਠੀਕ ਹੈ ਜੀ।
ਹਨਾ, ਜਿਵੇਂ ਆਪਾਂ ਅੱਜ ਇਹਨਾਂ ਦੀਆਂ ਗਲੀਆਂ ਬਣਾਵਾਂਗੇ ਤੇ ਕੱਲ੍ਹ ਨੂੰ ਆਪਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਉਣਗੇ। ਤੇ ਜੇ ਆਪਾਂ ਅੱਜ ਉਹਨਾਂ ਦਾ ਕੰਮ ਹੀ ਨਾ ਕਰਾਂਗੇ ਤੇ ਆਪਾਂ ਨੂੰ ਕੌਣ ਵੋਟ ਪਾਏਗਾ, ਪਹਿਲਾਂ ਮੈਨੂੰ ਇਹ ਦੱਸੋ ਤੁਸੀਂ।
ਜਿਸ ਤਰ੍ਹਾਂ ਬੱਸ ਸਟੈਂਡ ਦੀ ਸਮੱਸਿਆ ਹੈਗੀ ਇੱਥੇ, ਨਾਲ ਹੀ ਹੋਰ ਜਿਵੇਂ ਸਿਵਲ ਹਸਪੀਟਲ ਇੱਥੇ ਜਿਹੜਾ ਉਹ ਸਿਰਫ ਕਹਿ ਸਕਦੇ ਆ ਮੁਹੱਲਾ ਕਲੀਨਿਕ ਦੀ ਤਰ੍ਹਾਂ ਹੀ ਉਹ ਕੰਮ ਕਰ ਰਿਹਾ ਹੈਗਾ। ਵੱਡਾ ਇੱਕ 30,000 ਦੇ ਕਰੀਬ ਦੱਸਿਆ ਜਾ ਰਿਹਾ ਆਬਾਦੀ ਹੈਗੀ ਹੈ। ਮੇਰੇ ਖਿਆਲ 'ਚ 12-13 ਹਜ਼ਾਰ ਵੋਟ ਵੀ ਹੈਗੀ ਹੈ।
ਹਾਂਜੀ।
ਹਾਂ, ਹੈਗੀ, ਹੈਗੀ।
ਤੇ ਇਸ ਚੀਜ਼ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਜੀ?
ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ।
ਹਾਂਜੀ।
ਹੋਣੇ ਚਾਹੀਦਾ ਹਸਪੀਟਲ?
ਹੋਣਾ ਚਾਹੀਦਾ, ਵੱਡਾ ਹੋਣਾ ਚਾਹੀਦਾ। ਹਾਂ, ਵੱਡਾ ਹੋਣਾ ਚਾਹੀਦਾ। ਛੋਟਾ ਜਾਣੀ ਕਿ ਇਲਾਜ ਵੀ ਬਹੁਤ ਸੋਹਣਾ ਹੁੰਦਾ ਪਿਆ, ਦਵਾਈਆਂ ਵੀ ਬਹੁਤ ਵਧੀਆ ਮਿਲਦੀਆਂ ਪਈਆਂ ਹਰ ਇੱਕ ਨੂੰ।
ਠੀਕ ਹੈ ਜੀ।
ਹਾਂ, ਹਰੇਕ ਸਹੂਲਤ ਮਿਲਦੀ ਪਈ ਹੈ, ਬਸ ਹਸਪੀਟਲ ਵੱਡਾ ਹੋਣਾ ਚਾਹੀਦਾ।
ਠੀਕ ਹੈ ਜੀ।
ਜਿਵੇਂ ਹੁਣ ਲੋਕੀ ਉੱਥੇ ਜਾਂਦੇ ਹੀ ਏ, ਜਾਂਦੇ ਆ, ਉੱਥੇ ਬਹਿਣ ਨੂੰ ਜਗ੍ਹਾ ਨਹੀਂ ਹੈਗੀ ਅੰਦਰ। ਤੇ ਜੇ ਜਿਵੇਂ ਹੁਣ ਵੱਧ ਚੜ੍ਹ ਕੇ ਆ ਰਹੇ ਆ, ਜਿਵੇਂ ਵੀ ਲੋਕਾਂ ਨੂੰ ਆਰਾਮ ਆ ਰਿਹਾ ਹੈ, ਤੇ ਜੇ ਉੱਥੇ ਕੋਈ ਬਹਿਣ ਨੂੰ ਨਾ ਕੋਈ ਬੈਂਚ ਹੈਗਾ ਹੈ ਤੇ ਨਾ ਕੋਈ ਬਰਾਂਡਾ ਹੀ ਵੱਡਾ ਹੈਗਾ, ਤੇ ਇਹ ਦਿੱਕਤਾਂ ਆਉਂਦੀਆਂ ਪਈਆਂ ਨੇ।
ਹਾਂ, ਹਾਂਜੀ ਪ੍ਰਧਾਨ ਜੀ।
ਸਾਥੀਓ, ਮੈਂ ਇੱਕ ਹੋਰ ਗੱਲ ਜਿਹੜੀ ਕਰਨੀ ਸੀ ਜ਼ਰੂਰੀ, ਉਹ ਮੇਰੇ ਤੋਂ ਰਹਿ ਚੁੱਕੀ ਸੀ। ਮੈਂ ਦੱਸਣਾ ਚਾਹੁੰਦਾ ਵੀ ਸਾਡੀ ਜਿਹੜੀਆਂ ਨਾਮਜ਼ਦਗੀਆਂ ਦਾਖਲ ਹੋਈਆਂ ਸੀ, ਉਹਦੇ ਵਿੱਚੋਂ ਅਸੀਂ ਜਿਹੜੀਆਂ ਕਿ 7 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ, ਕਿ ਜਿਹੜਾ ਬਹੁਮਤ ਜਿਹੜਾ, ਹਾਂਜੀ, ਸਹਿਮਤੀ ਨਾਲ ਉਹ ਜਿਹੜਾ ਬਹੁਮਤ ਆਮ ਆਦਮੀ ਪਾਰਟੀ ਦੇ ਹੱਥ 'ਚ ਆ ਚੁੱਕਿਆ ਹੈ। ਇਹ ਜਿਹੜੀਆਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਸੀਟਾਂ, ਜਿਹੜੀਆਂ 4 ਹੈ ਜਾਂ 5 ਹੈ, ਵੀ ਵੱਧ ਤੋਂ ਵੱਧ ਜਿੱਤ ਕੇ ਹੁਣ ਜਾਂ ਫਿਰ ਜਿੱਤ ਕਰਕੇ ਅਸੀਂ ਇਹ ਬਣਾਵਾਂਗੇ। ਤੇ ਕਿਉਂਕਿ ਅਸੀਂ ਜਿਹੜਾ ਕਿ ਦੂਜੀ ਗੱਲ ਜਿਹੜੀ ਮਹੱਲਿਆਂ ਦੇ ਵਿੱਚ ਅਸੀਂ ਗਰੰਟੀ ਦੇ ਰਹੇ ਹਾਂ ਵੀ ਜੇ ਸਾਡੀ ਸਰਕਾਰ ਜਿਹੜਾ ਜਾਂ ਸਾਡਾ ਪ੍ਰਧਾਨ ਬਣ ਗਿਆ, ਇਹ ਜਿਹੜਾ 2.5 ਸਾਲ ਰਹਿ ਗਏ ਨੇ, ਅਸੀਂ ਕੰਮ ਹੀ ਇੰਨੇ ਕੁ ਕਰਨੇ ਆ ਕਿ ਲੋਕ ਜਿਹੜੇ ਸਾਡੇ ਬਿਨਾਂ ਪੁੱਛੇ ਤੋਂ ਵੋਟਾਂ ਪਾਉਣ। ਤੇ ਅਸੀਂ ਇਹੋ ਗਰੰਟੀ ਦੇ ਰਹੇ ਹਾਂ ਵੀ ਜੇ ਤੁਹਾਡੇ ਕੰਮ ਹੋ ਗਏ, ਸਾਨੂੰ ਵੋਟ ਪਾ ਦਿਆ ਜੇ, ਤੇ ਨਹੀਂ ਤਾਂ ਬੇਸ਼ੱਕ ਨਾ ਪਾ ਜਾ, ਤੁਹਾਡੇ ਕੋਲ ਵੋਟ ਨਹੀਂ ਲੈਣ ਆਵਾਂਗੇ। ਇਹ ਅਸੀਂ ਵਿਸ਼ਵਾਸ ਬਣਾਉਣੇ।
ਪ੍ਰਧਾਨ ਜੀ, ਇੱਕ ਸਵਾਲ ਹੋਰ ਹੈਗਾ, ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਧੜੇਬੰਦੀ ਜਾਂ ਕੋਈ ਦਬਾਅ ਜਾਂ ਕੋਈ ਆਪਣੀ ਜਿਹੜਾ ਉਸ ਚੀਜ਼ ਨੂੰ ਲੈ ਕੇ ਕੋਈ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ, ਖਾਸ ਤੌਰ ਤੇ ਮੱਲਾਂ ਵਾਲੇ ਦੇ ਵਿੱਚ ਉਸ ਚੀਜ਼ ਨੂੰ ਹੈਗੀ ਕੋਈ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜੇ ਕੋਈ ਮਾੜੀ ਮੋਟੀ ਘਰ 'ਚ ਹੁੰਦਾ ਹੈ, ਤੇ ਅੱਜ ਵਿਸ਼ਵਾਸ ਬਣਾ ਕੇ ਸਾਰੀਆਂ ਪਾਰਟੀ ਸਾਰੀ ਇੱਕ ਮੁੱਠ ਹੋ ਕੇ ਸਾਰੀ ਜਿਹੜੀ ਉਹਨਾਂ ਲੱਗੇ ਹੋਏ ਨੇ, ਉਹਨਾਂ ਕਿਹਾ ਵੀ ਆਪਾਂ ਸੀਟਾਂ ਜਿੱਤਣੀਆਂ ਹੈ। ਸਾਡੇ ਜੇ ਇਹੋ ਜਿਹਾ ਕੋਈ ਗਰੁੱਪ ਬਾਜੀ ਨਹੀਂ।
ਆਮ ਆਦਮੀ ਪਾਰਟੀ ਤੋਂ ਕੋਈ ਆਜ਼ਾਦ ਉਮੀਦਵਾਰ ਵੀ ਖੜਾ ਜੀ ਇੱਥੇ ਕੋਈ ਕਿਸੇ?
ਉਹ ਨਹੀਂ, ਆਜ਼ਾਦ ਪਾਰਟੀ ਵੱਲੋਂ ਨਹੀਂ ਕੋਈ ਖੜਾ। ਹਾਂਜੀ, ਪਾਰਟੀ ਵੱਲੋਂ ਨਹੀਂ ਕੋਈ ਖੜਾ।
ਠੀਕ ਹੈ ਜੀ।
ਜੇ ਕੋਈ ਖੜਾ ਹੈ ਤੇ ਉਹ ਇਲੈਕਸ਼ਨ ਹੋ ਰਿਹਾ। ਹਾਂਜੀ, ਜਿੱਤ ਕੇ ਅਸੀਂ ਪਾਰਟੀ ਦੀ ਝੋਲੀ 'ਚ ਪਾਵਾਂਗੇ। ਹਾਂਜੀ।
ਧੰਨਵਾਦ ਜੀ ਪ੍ਰਧਾਨ ਜੀ। ਸੋ ਇੱਥੇ ਅਸੀਂ ਕਵਰੇਜ ਕਰਨ ਪਹੁੰਚੇ ਸੀਗੇ ਜਿਹੜੀਆਂ ਸਮੱਸਿਆਵਾਂ ਤੇ ਜਿਹੜਾ ਵਾਰਡ ਨੰਬਰ 5 ਤੋਂ ਐਮਸੀ ਉਮੀਦਵਾਰ ਵੀ ਹੈਗੇ ਆ, ਨਾਲ ਜੋਗਿੰਦਰ ਪ੍ਰਧਾਨ ਜੀ ਨੇ ਵੀ ਗੱਲ ਕੀਤੀ ਹੈਗੀ। ਸੋ ਹੋਰ ਵੀ ਇੱਥੇ ਉਮੀਦਵਾਰ ਹੈਗੇ ਆ, ਅਸੀਂ ਹੋਰ ਵੀ ਤੁਹਾਡੇ ਨਾਲ ਇੱਥੇ ਗੱਲਬਾਤ ਕਰਦੇ ਹੈਗੇ ਆ, ਤੁਸੀਂ ਲਗਾਤਾਰ ਸਾਡੇ ਨਾਲ ਜੁੜੇ ਰਹੋ। ਨਗਰ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਅਸੀਂ ਕਵਰੇਜ ਕੀਤੀ ਹੈਗੀ ਹੈ। ਕੁਝ ਉਮੀਦਵਾਰਾਂ ਨਾਲ ਅਸੀਂ ਗੱਲਬਾਤ ਵੀ ਇੱਥੇ ਕੀਤੀ ਹੈਗੀ ਹੈ, ਬਾਕੀ ਰਹਿੰਦੇ ਉਮੀਦਵਾਰਾਂ ਨੂੰ ਤੁਹਾਡੇ ਨਾਲ ਜਲਦ ਅਸੀਂ ਗੱਲਬਾਤ ਕਰਾਵਾਂਗੇ ਜਿਵੇਂ ਜਿਵੇਂ ਸਮਾਂ ਬੀਤਦਾ ਹੈਗਾ। ਸੋ ਸਮੱਸਿਆਵਾਂ ਤੁਹਾਡੇ ਸਾਹਮਣੇ ਰੱਖੀਆਂ ਹੈਗੀਆਂ, ਇਹਨਾਂ ਸਮੱਸਿਆਵਾਂ ਨੂੰ ਲੈ ਕੇ ਤੁਹਾਡਾ ਕੀ ਵਿਚਾਰ ਹੈਗਾ? ਕਿਉਂਕਿ ਬੜੀਆਂ ਵੱਡੀਆਂ ਸਮੱਸਿਆਵਾਂ, ਹਾਲਾਂਕਿ ਭਾਵੇਂ ਕੋਈ ਵੀ ਸਰਕਾਰ ਉਹ ਹਮੇਸ਼ਾ ਇਹ ਵਾਅਦੇ ਕਰਦੀ ਹੈਗੀ ਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਵਿਕਾਸ ਕੀਤਾ ਹੈਗਾ। ਸੋ ਵੱਡੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ, ਮੱਲਾਂ ਵਾਲਾ ਜਿਹੜਾ ਸਬ ਤਹਿਸੀਲ ਜਿਹੜੀ ਬਣੀ ਹੈਗੀ ਹੈ, ਉਹਨੂੰ ਲੈ ਕੇ ਅਸੀਂ ਅੱਜ ਕੁਝ ਗੱਲਬਾਤ ਤੁਹਾਡੇ ਸਾਹਮਣੇ ਰੱਖੀ ਹੈਗੀ ਹੈ। ਜਲਦ ਅਸੀਂ ਹੋਰ ਵੀ ਗੱਲਬਾਤ ਕਰਾਂਗੇ, ਜੋ ਸਮੱਸਿਆਵਾਂ ਹੈਗੀਆਂ ਨੇ ਇਹਨਾਂ ਦਾ ਸਮਾਧਾਨ ਕੀ ਹੈ। ਆਮ ਆਦਮੀ ਪਾਰਟੀ ਹੈਗੀ ਬੇਸ਼ੱਕ ਸੱਤਾ ਦੇ ਵਿੱਚ, ਸੋ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਸਾਹਮਣੇ ਰੱਖਾਂਗੇ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈਗਾ, ਨਾਲ ਜਿਹੜੀਆਂ ਅਸੀਂ ਇਹ ਸਮੱਸਿਆਵਾਂ ਰੱਖੀਆਂ ਹੈਗੀਆਂ, ਕਿਉਂਕਿ ਵੱਡੀਆਂ ਸਮੱਸਿਆਵਾਂ ਬੱਸ ਸਟੈਂਡ ਨੂੰ ਲੈ ਕੇ ਹੈਗੇ ਆ, ਜਿਹੜਾ ਮੱਲਾ ਕਲੀਨਿਕ ਦੇ ਰੂਪ 'ਚ ਜਿਹੜਾ ਸਿਵਲ ਹਸਪਤਾਲ ਜਿਹੜਾ ਵੱਡੇ ਪਿੰਡ ਲੱਗਦੇ ਹੈਗੇ ਮੱਲਾਂ ਵਾਲੇ ਨੂੰ, ਉਹ ਜਿਹੜਾ ਇੱਥੇ ਸਿਵਲ ਹਸਪਤਾਲ ਦੀ ਲੋੜ ਹੈਗੀ ਏ, ਨਾਲ ਹੀ ਜਿੱਥੇ ਖੇਡ ਸਟੇਡੀਅਮ ਦੀ ਲੋੜ ਹੈਗੀ, ਕਿਉਂਕਿ ਨੌਜਵਾਨ ਸਾਡੇ ਬੱਚੇ ਜਦੋਂ ਖੇਡਦੇ ਹੈਗੇ ਆ ਜਾਂ ਫਿਰੋਜ਼ਪੁਰ ਜਾਂਦੇ ਹੈਗੇ ਜਾਂ ਇੱਥੋਂ ਜਿਹੜਾ ਪਿੰਡ ਪੜਾਣਾ ਹੈਗਾ ਕਰੀਬ 3-4 ਕਿਲੋਮੀਟਰ ਹੈਗਾ, ਔਰ ਸਟੇਡੀਅਮ ਦੀ ਵੱਡੀ ਲੋੜ ਹੈਗੀ ਏ। ਸੋ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ, ਸਫਾਈ ਦੀ ਸਮੱਸਿਆ ਲੈ ਕੇ, ਸੋ ਤਮਾਮ ਇਹ ਸਵਾਲ ਹੈਗੇ ਆ। ਇਹ ਸਵਾਲਾਂ ਨੂੰ ਲੈ ਕੇ ਅਸੀਂ ਵੀਡੀਓ ਬਣਾਈ ਹੈਗੀ ਹੈ। ਉਮੀਦ ਕਰਦੇ ਹਾਂ ਕਿ ਜਿਹੜੀ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।